ਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦਾ ਇੱਕ ਹੋਰ ਵੀਡੀਓ ਤੇ ਬਲੌਗ ਦੇ ਵਿੱਚ। ਕੀ ਹਾਲ ਆਕਾਸ਼? ਆਕਾਸ਼ ਨੂੰ ਮੈਂ ਲਿਆਇਆ ਸੀ ਤੇ ਸਾਢੇ ਛੇ ਹੋ ਗਿਆ ਯਾਰ, ਇੱਕ ਉਹ ਹੈਲਪਰ ਨਹੀਂ ਆਇਆ ਮੁੰਡਾ ਜਿਹੜਾ ਰੱਖਿਆ ਸੀ ਇੱਕ ਨਵਾਂ ਹੋਰ, ਤੇ ਇੱਕ ਬਲੌਗ 'ਚ ਦੇਖੇ ਉਹਨਾਂ ਸੁੱਖਾ ਦਾ, ਉਹ ਨਹੀਂ ਆਇਆ, ਉਹਨੂੰ ਲੈ ਕੇ ਚੱਲਦੇ ਆ, ਸਮਾਨ ਪਿਆ ਗਾ। ਆਕਾਸ਼, ਆ ਸਾਰਾ ਸਮਾਨ ਆ, ਨੜ ਦੋ ਅੱਡ ਕੱਢ ਦੇ, ਆ ਟਰੈਕਟਰ ਦੇ ਆ, ਬਾਕੀ ਸਾਰਾ ਸਮਾਨ ਦਾ ਸਾਂਭ ਲਾ, ਠੀਕ ਆ? ਚਾਬੀਆਂ ਮੂਹਰੇ ਸਾਂਭ ਲੈ ਅੱਡ, ਆ ਨਾੜ ਸੁੰਬੇ ਉਹਦੇ ਅੱਡ ਰੱਖ ਡੱਬੇ ਪਾ ਕੇ, ਠੀਕ ਆ? ਡੱਬੇ ਪੈ ਮਗਰ, ਠੀਕ ਆ? ਤਾਂ ਚਾਹ ਪੀ ਲੈ ਇਹਨੂੰ। ਹਾਂਜੀ ਮਿੱਤਰੋ, ਓਏ ਕੀ ਹੋ ਗਿਆ? ਸੌਖਣਾ ਕਿੰਨੇ ਟਾਈਮ ਬਾਅਦ ਭਰਨ ਲੱਗਿਆ ਨਾ ਨਿੱਕੀ ਗੱਲ ਨਾ, ਅਗਰ ਭਰ ਕੇ ਵੱਡੀ ਆ ਸੱਤ ਕਿਲੋ ਵਾਲੀ। ਚਲੋ ਜੀ
ਹੋਏਗੀ।
ਮਾਰ ਕੇ ਭਰ ਦੇ ਤੁਹਾਨੂੰ ਤੁਹਾਨੂੰ ਕਿਉਂ ਨਾ। ਹਾਂ ਬਈ, ਕਢਾ ਕੇ ਇੱਕ ਵਾਰੀ ਦੀ। ਅੱਛਾ ਕਟਰ ਚੱਕ ਕੇ ਮਾੜਾ, ਫਿਰ ਗਰੀਸ ਮਾਰ ਕੇ ਗਰੀਸ ਫਿਰ ਸਾਰੀ ਮਸ਼ੀਨ ਨੂੰ। ਆ ਫੜ ਪੈਪ ਜੀ, ਚੱਕ ਚੱਕ ਆਏਗਾ, ਚੱਕ ਚੱਕ ਕੇ ਕਰ। ਉਹ ਟਾਇਟ ਕਰਦੀ ਮੋਟਰ ਵਾਲਾ ਤਾਂ ਵਾਲਾ, ਉਹ ਪੁਆਇੰਟ ਜਾਂ ਗਰੀਸ ਕਰਨ ਵਾਲਾ ਮੂਹਰਲਾ ਨਿੱਪਲ ਜਾ।
ਕਿਹੜਾ ਉਹ ਇਹਦੇ ਚ?
ਤੈਨੂੰ ਦੱਸਦਾ ਖੜਾ ਕਰਨਾ। ਆਪਾਂ ਮੇਨ ਤਾਂ ਆਪਾਂ ਗਰੀਸ ਵਾਲੀ ਨੂੰ ਮਾਰਨੀ, ਮੋਟਰ ਨੂੰ ਮਾਰਨੇ, ਕਟਰ ਵਾਲੀ ਨੂੰ ਆ, ਉਹ ਆਪਾਂ ਮਾਰਤਾ ਤੇ ਬਸ ਚੱਲਦੇ ਹੁਣ ਆਪਾਂ। ਇੱਕ ਮਿੰਟ ਕੱਟ ਪਰੇ ਕਰਨਾ। ਚੱਲ ਚੱਲੀਏ ਬਾਈ, ਰਾਤ ਖੜਾ ਘੇਰਾ ਵਗ ਲਿਆ ਸੀ, ਉਹ ਉਹ ਵੜਦੇ ਜਾ ਕੇ। ਤੇ ਚੱਲੀ ਜਾਂਦੀ ਮਸ਼ੀਨ ਆਪਣੀ ਵੀਰੇ ਪਿੰਡ, ਉਹਨਾਂ ਨੇ ਡੈਡੀ ਉਹਨਾਂ ਨੇ ਉਹ ਵੀ ਚਲਾ ਦਿੱਤੀ ਇਕਾਨਵੇਂ ਸੌ, ਆਪਣੀ ਦੂਜੀ ਮਸ਼ੀਨ ਵੀ ਚਲਾਤੀ ਤੇ ਆਪਾਂ ਇੱਥੇ ਵੀ ਚਲਾਈ ਜਾਂਦੇ ਆਪਾਂ। ਕੀ ਹੋਗਾ ਫੋਰਮੈਨ? ਜਿਹੜਾ ਰਾਤ ਨੇ ਮੈਂ ਵੱਢਿਆ ਸੀ, ਮੈਂ ਚਾਚੇ ਨੂੰ ਕਿਹਾ ਵੱਢ, ਮੈਂ ਕਿਹਾ ਤੂੰ ਹੁਣ ਬਸ ਅਸੀਂ ਐਂ ਚਲਾਈ ਜਾਂਦੇ ਹਾਂ, ਮੈਂ ਚਲਾਉਣ ਲੱਗ ਗਿਆ, ਚਾਚਾ ਚਲਾਉਣ ਲੱਗ ਜਾਂਦਾ ਕਦੇ, ਪਰ ਰਲ ਮਿਲ ਕੇ ਚਲਾਈ ਜਾਂਦੇ ਆ। ਤੇ ਇੱਕ ਗੱਲ ਹੋਰ ਵੀਰੇ, ਦਸ਼ਮੇਸ਼ ਵੀ ਚਲਾਤੀ ਸੀ ਪਿੰਡ ਇਕਾਨਵੇਂ ਸੌ, ਡੈਡੀ ਹੁਣੀ ਬਸ ਲਗਭਗ ਉਹ ਨਾ ਚਲਾਤੀ, ਉਹ ਵੱਢਣੇ ਉਹਨਾਂ ਨੇ ਉੱਥੇ ਵੱਢਣੇ ਆ ਪਿੰਡ ਦਸ ਗਿਆਰਾਂ ਕਿਲੋ ਵੱਢਣੇ ਆ, ਤੇ ਫਿਰ ਆਪਣੇ ਸਹਿਰੇ ਵੱਢਣੇ ਥੋੜੀ ਯਾਰ ਬੇਲੀ ਦੇ, ਉਹਦੇ ਕੋਲ ਦਸ ਗਿਆਰਾਂ ਕਿੱਲੇ ਉੱਥੇ ਆ। ਤੇ ਸ਼ਾਇਦ ਆਪਾਂ ਕੱਲ੍ਹ ਇਕੱਠੇ ਕਰੀਏ ਮਸ਼ੀਨ ਇੱਥੇ ਤੋਂ ਆਣ ਕੇ, ਤੇ ਬਾਕੀ ਦੇਖਦਾ ਬਾਕੀ। ਬਸ ਆਵੇਂ ਕੇ ਬਹਿ ਕੇ ਸੜਕ ਤੇ ਇੱਥੇ ਆ ਕੇ। ਲੈ ਦੇਖੋ ਅੱਜ ਕਣਕ ਦੀ ਸਫਾਈ ਚੈੱਕ ਕਰੋ ਤੁਸੀਂ ਹੁਣ। ਹੁਣ ਮੈਂ ਕਹਿ ਸਕਦਾ ਗਾ ਅੱਜ ਵਧੀਆ, ਅੱਜ ਫੁੱਲ ਚਾ ਅੱਜ ਸੈੱਟ ਕਰੀ ਜਾ ਮਸ਼ੀਨ, ਓਕੇ ਰਿਪੋਰਟ। ਹੁਣ ਇਹ ਵੀ ਕਣਕ ਸੁੱਕੀ ਹੋਈ ਆ ਫੁੱਲ ਆ, ਹੁਣ ਚੱਲਦੀ ਦੂਜੇ ਫੁੱਲ ਹਾਈ ਚ ਆ।
ਆ ਚੱਲਦੀ ਏਅਰਪੋਰਟ ਅੱਡੇ ਜੇ ਕੋਲ ਇੱਥੇ ਚਾਣ ਕੇ ਟੋਪੀ ਬਾਹਲੀ ਹੋਈ ਵੀ ਆ, ਦੁਪੱਟੇ ਬਿਨਾਂ ਔਖਾ ਇੱਥੇ। ਕਰੋ ਚੱਕ ਮਸ਼ੀਨ ਕਰੋ ਚੱਕ ਮਾਰਾ ਕੋਈ ਰੰਗ ਨਹੀਂ। ਮੈਂ ਬੈਠੇ ਟਰੈਕਟਰ ਤੇ ਤੇ ਦੂਆ ਆ ਵੱਡੇ ਆ, ਇੱਕ ਆ ਵੱਡੇ ਆ ਥੋੜੀ ਖੱਤੀ ਜੀ, ਤੇ ਬਾਈ ਉਦੋਂ ਬਾਅਦ ਉੱਥੇ ਚੱਲਦੇ ਆ ਇੱਥੇ ਜੀ। ਦੇਖਦੇ ਉੱਥੇ ਕਿੰਨੇ ਕਿੱਲੇ ਜਾ ਕੇ ਅੱਜ ਫੁੱਲ ਦਿਹਾੜੀ ਲਾਵਾਂਗੇ, ਫੁੱਲ ਠੋਕ ਕੇ ਰਾਤ ਤੱਕ ਚਲਾਵਾਂਗੇ। ਤੇ ਮਾੜੀ ਮੈਂ ਰੀਲ ਬਣਾਦਾ ਇੱਕ ਮਿੰਟ। ਤੇ ਚਾਚਾ ਚਲਾਉਣ ਲੱਗ ਗਿਆ ਮਸ਼ੀਨ। ਮੈਂ ਰੋਟੀ ਰੂਟੀ ਖਾਧੀ ਸੀ, ਆ ਭਾਂਡੇ ਪਏ ਆ। ਆ ਪਹਿਲਾਂ ਆ ਵੱਡੇ, ਇੱਕ ਉਹ ਵੱਢ ਕੇ ਆਇਆ ਪਹਿਲਾਂ ਮੈਂ, ਉਹ ਚਾਚੇ ਨੇ ਦਾਮ ਲੈ ਲਿਆ। ਚਾਚੇ ਆ ਤਿੰਨ ਪਣੀ ਚਾਰ ਕਿਲੋ ਤੋਂ ਘੇਰਾ ਵਗ ਲਿਆ। ਮੈਂ ਰੋਟੀ ਖਾਣ ਲੱਗ ਉੱਤਰ ਗਿਆ ਨੂੰ ਮੈਂ, ਪਰ ਚੱਲੀ ਜਾਂਦੀ ਮਸ਼ੀਨ। ਅੱਜ ਐ ਮੈਂ ਸਾਈਡ ਕੋਲ ਚੱਲਦੀ ਦਸ਼ਮੇਸ਼ ਜੱਸੇ ਦੇ ਚੱਲਦੀ। ਕੀ ਹਾਲ ਜੱਸੇ? ਓਕੇ ਰਿਪੋਰਟ। ਅੱਜ ਜੱਸਾ ਵੀ ਚੰਦਰ ਇੱਕੀ ਫੁੱਟ ਪਈ ਫਿਰਦਾ, ਇੱਕੀ ਫੁੱਟੀ ਪਈ ਫਿਰਦਾ ਮਾੜਾ ਦਾ ਦਿਲ ਗਿਆ ਦੀ ਪਈ ਫਿਰਦਾ ਗਾ। ਮੈਂ ਹੁਣ ਬਣਵਾਈ ਸੀ, ਹੁਣੀ ਬਣਵਾਈ ਹੈ ਨਾ। ਮੈਂ ਇੱਥੇ ਆ ਗਿਆ, ਭੱਜ ਗਿਆ ਮੈਂ ਤੋਂ ਨਾਲ ਹੀ ਚੱਲਦੀ ਸੀ ਵੀ। ਕਾਂ ਗੁਰੀ ਕਿਵੇਂ ਆ?
ਠੀਕ ਹੈ ਜੀ।
ਅੱਜ ਵੱਢਣਾ ਇਹਦੇ ਪਿੰਡ ਇੱਥੇ। ਇਹਦਾ ਕਿਵੇਂ ਪੰਗੇ ਲੈਂਦਾ, ਇੱਕੀ ਫੁੱਟੀ ਭਰੀ ਫਿਰਦਾ ਗਾ। ਭਰੀ ਤਾਂ ਕਾਹਦੀ ਬਾਡੀ ਬਾਡੀ ਆ ਇੰਨੀ ਜ਼ਿਆਦੇ। ਆ ਚਾੜਨੇ ਪੱਟ ਜੀ ਨੇ, ਇਹ ਚੌੜ ਕਰਨੇ ਵੱਖਰੀ ਨੇ ਇਹਦੇ। ਲੈ ਮਹਾ ਜਿਹੜਾ ਰੰਗ ਰੁੰਗ ਹੈ।
ਆਂਦਾ ਦਵਿਆ ਝੋਟਾ ਹੁਣ ਨਾ ਜਾ ਲੈਂਦਾ ਗਲੋ, ਪਤਾ ਨੀ ਕੀ ਇਹੋ ਜਿਹਾ ਕੁਛ ਹੈਗਾ ਗਲੋ ਤਾਂ ਯਾਰ ਜਮਾ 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 ਉੱਡਦੀ ਆ ਮਸ਼ੀਨ।
ਓਕੇ ਰਿਪੋਰਟ ਮਸ਼ੀਨ ਆਕਾਸ਼ ਕੱਲਾ ਮੇਰੇ ਨਾਲ ਸੀ।
ਇਹ ਮਕੋ ਆ, ਮਕੋ ਪਤਾ ਨੀ ਹਾਂ ਮਕੋ ਉਹ ਹੋਰ ਹੀ ਦੱਸੀ ਜਾਂਦਾ।
ਮਕੋ ਹਾਂ। ਗਲੋ ਗਲੋ ਮੈਂ ਕਹੀ ਕਹੀ ਮਕੋ। ਮੈਂ ਨਾ ਤੈਨੂੰ ਦੱਸੀ ਜਾਣਾ ਵੀ ਹਿੱਲ ਗਿਆ, ਇੱਧਰੋਂ ਇੱਧਰ ਹੀ ਹੋ ਗਿਆ ਕੁਛ।
ਪਾਣੀ ਪਾਈ ਯਾਰ।
ਕਿਆ ਹੋ ਜਾਂਦਾ।
ਓਏ ਲੰਗਾ ਓਏ। ਤੇ ਮੈਂ ਚੱਲਿਆ ਦੂਜੀ ਮਸ਼ੀਨ ਕੋਲੇ, ਉਧਰ ਕਰਤਾਰ ਕੋਲੇ। ਆ ਚੱਲਦੀ ਆ ਜਿੱਥੇ ਵੱਢਣ ਆਈ ਸੀ ਇਹਨਾਂ ਦੇ। ਆਹ ਸਾਡੇ ਵੱਢ ਜੋ, ਮੈਂ ਕੋਈ ਚੱਕਰ ਨਹੀਂ, ਅੱਜ ਵੱਢ ਦਿੰਦੇ ਆ। ਚੱਲਦਾ ਹੁਣ। ਦੇਖੇ ਕੀ ਕਰਦਾ ਚਾਚਾ ਹੁਣ, ਪੰਗੇ ਪੁੰਗੇ ਆ ਲਈ ਜਾਂਦਾਗਾ। ਪਹਿਲਾਂ ਜੋ ਕੀ ਫੁੱਟੀ ਵਾਲੇ ਪੰਗੇ ਲਈ ਜਾਂਦੇ ਆ, ਹੁਣ ਆ ਲੈਣ ਲੱਗਾ ਬੱਟ ਪਾਉਣੀ ਸਿੱਧੀ ਕਰਕੇ ਨੇ। ਲੱਗ ਨਹੀਂ ਪਤਾ ਕਿਹੜਾ ਇੰਜਨ ਕਰਾਇਆ ਨਾ, ਮੈਂ ਤਾਂ ਪਿਸਟਨ ਵੱਡੇ ਪੋਏ ਨੇ ਲੈ ਗਿਆ।
ਅੱਗੇ ਇੱਕ ਕਿਹੜਾ ਹੋਰ ਆ ਜਾਂਦੀ ਹੈ, ਇੱਕ ਕਿਹੜਾ ਆ ਜਾਣ।
ਪਏ ਨੇ ਪਏ ਨੇ ਮਗਰ ਖਾਲੀ ਆ ਇਹਦਾ। ਉਹ ਕਿੱਧਰ ਸਲਿੱਪ ਚ ਕਢਾਈ ਜਾਂਦਾ
ਇਹ ਕਹੀ ਨਹੀਂ ਲਿਆਉਂਦਾ
ਇਹਦਾ ਕਹੀ ਨਾ ਸਲਿੱਪ। ਟਾਇਰ ਘਸਾਉਂਦੇ, ਟਾਇਰ ਘਸਾਉਂਦਾ, ਫਿਰ ਕਹਿੰਦਾ ਟਾਇਰ ਖਤਮ ਕਰਤੇ ਸੀ।
ਇਹ ਕਹੀ ਨਹੀਂ ਲਿਆਉਂਦੇ। ਓਏ ਕਿੱਥੇ ਕਰ
ਇਹਨੇ ਪੰਗੇ ਲਈ ਜਾਣੇ, ਉਹ ਲਈ ਜਾਣੇ ਨੇ। ਕਹੀ ਲਿਆ ਕੇ ਲੋੜ ਨਹੀਂ ਸੀ, ਕਹੀ ਲਿਆ ਕੇ ਲੋੜ ਨਹੀਂ ਸੀ। ਪੁੱਠੇ ਕੰਮ ਫੋਰਮੈਨ ਸਾਡੇ
ਅਰੇ ਕਾ ਆ ਗਿਆ।
ਇੱਕ ਆ ਕਾ। ਅੱਜ ਬਈ ਚ ਕਿਵੇਂ ਲੋੜ ਅੱਜ?
ਅੱਜ ਸੈੱਟ ਆ ਕੰਮ ਜਮਾ, ਅੱਜ ਸਿਰਾ, ਅੱਜ ਸਫਾਈ ਆਈ ਆ।
ਅੱਜ ਪੂਰੀ ਅੱਜ ਸਿਰਾ ਕਰਾਉਂਦੀ ਨਾ। ਹੂੰ, ਆਹ ਦੇਖ ਲਓ।
ਸਫਾਈ ਬਹੁਤ ਜ਼ਿਆਦਾ ਬਈ, ਅੱਜ ਆਈ ਆ ਸਫਾਈ।
ਹਾਂ
ਆ ਫੋਰਮੈਨ ਇਹ ਕਹੀ ਨਹੀਂ ਲਾਉਂਦਾ, ਇਹ ਨੱਕਾ ਵੀ ਹੱਥ ਨਾਲ ਲਾਉਂਦਾ, ਇਹ ਨੱਕਾ ਵੀ ਲਾਉਂਦਾ ਹੱਥ ਨਾਲ ਹੀ ਤੇ ਵੜਦਾ ਵੀ ਬਿਨਾਂ ਕਹੀ ਤੋਂ ਨੱਕਾ ਲਾਉਂਦਾ ਇਹ।
ਹੋਰ
ਤੇਰੇ ਵੀਡੀਓ ਹੈਗੀ ਆ ਮੇਰੇ ਕੋਲੇ, ਕਲਿੱਪ ਐਡ ਕਰਾ ਕੇ।
ਹਾਂ, ਟਰੈਕਟਰ ਕਿੱਧਰ ਲਾਇਆ ਹੋਣਾ ਆਪਾਂ? ਉੱਧਰ ਨਹੀਂ ਜਾਂਦਾ ਭੂਕਣਾ ਹੋਇਆ।
ਓਏ ਆਹ ਭਰਾਉਣੀ ਆ ਭਾਈ ਦੀ ਬਰਾਬਰ ਲੈ ਕੇ ਖੜ ਗਿਆ ਜੇ। ਲਵੀ ਇੱਧਰ ਸਾਈਡ ਤੇ ਲਾਉਂਦੇ
ਲੈ ਤਾਂ ਸਮਝ ਨਹੀਂ ਲੱਗ ਸਮਾਨ ਪਾਈ ਜਾਂਦਾ ਅੱਜ ਵੀ।
ਚੱਲ ਇਹਨੂੰ ਇੱਕ ਕਿਹੜਾ ਲਾ ਦੇ, ਹਜੇ ਕਿਹੜਾ ਭਰੀ ਆ।
ਠੀਕ ਆ, ਕੋਈ ਨਾ ਇੱਥੋਂ ਹੀ ਲੰਘਾਵਾਂਗੇ।
ਲੀ ਬਣਾ ਕੇ ਗਿਆ, ਲੀ
ਲੀ
ਲੀ ਬਣਾਈ ਆ ਵੱਡੀ ਆ ਟਰਾਲੀ, ਉੱਥੇ ਘੁਮਾਉਂਦੇ ਆ ਦੁਬਾਰਾ।
ਲੀ ਬਣਾ ਕੇ ਗਿਆ। ਇਹ ਹਾਰ ਪੈ ਗਏ।
ਮਾਨ ਤਾਣ ਹੁੰਦਾ ਹੁਣ ਉਧਰੋਂ ਚੌਧਰੀ ਕੋਲੋਂ ਹੈ।
ਮਾਨਦਾਨ ਤਾਂ ਪੂਰਾ ਹੀ ਆ।
ਇੱਧਰ ਹੀ ਕਮਾ ਕੇ ਲਊਗਾ ਨਾ।
ਚੱਲ ਆਈਏ ਫਿਰ ਆਪਾਂ ਓਏ, ਬਸ ਇੰਨੀ।
ਆਹੋ, ਹੁੱਕ ਤੇ ਇੰਨੀ ਕੀ ਬੈਣ ਲਾਵਾ ਤੇ ਹਿੰਦੂ ਵੱਲ ਦੌੜਦਾ।
ਲੈ ਹੁਣ ਚਾਚਾ ਉਰੇ ਆ ਗਿਆ ਹੈ ਫਿਰ, ਇੱਥੇ ਪਾਲੀ ਕੋਠੀਆਂ ਉੱਥੋਂ ਲੋਟ ਆ, ਚੱਲ ਵਧੀਆ ਇੱਥੇ ਤਾਂ ਜੀ ਲੱਗੇ ਸਾਰੇ ਘਰ ਇਕੱਠੇ ਆ ਨਾ।
ਹਾਂ, ਇੱਥੇ ਇਕੱਠੇ ਹੋ ਜਾਣਗੇ ਅੰਦੋ ਦੋ ਘਰ
ਹਾਂ ਲੋਟ ਆ ਫਿਰ ਤਾਂ। ਉਹ ਫਿਰਦਾ ਚੋਬਰ ਕਿਵੇਂ ਆ?
ਬਾਏ ਬਾਏ ਕਰ ਦੇ।
ਆ ਹੁਣ ਨਖਰੇ ਕਰਦਾ, ਪਹਿਲਾਂ ਪਹਿਲਾਂ ਬਹਿੰਦਾ ਨੀ, ਹੁਣ ਉਤਰਦਾ ਨਹੀਂ। ਉਹ ਜਾ ਚਾਹ ਪੀਆ ਆ ਫੋਰਮੈਨ, ਚਾਹ ਪੀਆ। ਚੱਲ ਲਾਲਾ ਲੈ ਲਾ ਫਿਰ। ਮੈਂ ਚਲਾ ਲਈ ਸੱਦਾ ਦੂਤ ਵਾਰੀ ਜਵਾਕ ਨੂੰ ਬੰਦ ਕਰ ਦੇ, ਕਾਪੀਰਾਈਟ ਆ ਜਾਣਾ ਮੇਰਾ। ਤੇ ਮੈਂ ਹੁਣੀ ਮੈਂ ਉਤਰਿਆ ਮਸ਼ੀਨ ਤੋਂ, ਮੈਂ ਚਾਚੇ ਨੂੰ ਹਾਕ ਮਾਰਤੀ ਸੀ, ਮੈਂ ਕਿਹਾ ਵੱਢ ਦੇ ਆਹ ਸਾਰਾ ਲਮਕਾਤਾ ਉਹ ਤੱਕ ਸੀ ਮੈਂ। ਆਹ ਦੇਖ ਲਓ ਹਾਲ। ਤੇ ਮੈਂ ਹੁਣੀ ਮੈਂ ਉਤਰਿਆ ਤੇ ਮਸ਼ੀਨ ਤੋਂ ਉਤਰਿਆ ਹੁਣੀ ਮੈਂ, ਤੇ ਔਰਲੀਅਰ ਲਾਈਟ ਖੜ ਗਈ ਇੱਧਰ ਦੀ, ਪਤਾ ਨੀ ਕੀ ਗੱਲ ਹੋ ਗਈ, ਚਲਾਉਣੇ ਆ ਉਹ ਵੀ। ਤੇ ਬਾਕੀ ਚੱਲੀ ਜਾਂਦੇ ਮਸ਼ੀਨਾਂ, ਵੱਢਣਾ ਸਾਰਾ ਚੱਕ ਕੇ ਆਪਣੀ ਕਿੰਨੇ ਕਿੱਲੇ ਪਤਾ ਵੀ ਹੈ ਨਹੀਂਗਾ ਮੈਨੂੰ ਤਾਂ। ਤੇ ਵੱਢਣਾ ਤੇ ਮੈਂ ਇੰਨਾ ਮੈਂ ਉਹ ਤੱਕ ਉਹ ਤੱਕ ਚੱਲਣਾ ਤੇ ਪੈਂਦਾ, ਉਹ ਤੱਕ ਵੱਢਿਆ ਮੈਂ। ਮੈਂ ਚਾਚੇ ਨੂੰ ਮੈਂ ਐਂ ਵੱਢੀ ਜਾਂਦਾ, ਰਹਿਲਾ ਵਗਲੀ ਜਾਂਦਾ, ਰਹਿਲਾ ਸਭ ਸਭ ਤੋਂ ਸੌਖੀ ਤਰੀਕੇ ਆ। ਐ ਕਿ ਚੌਰਸ ਨਹੀਂ ਚੌਰਸ ਨਹੀਂ ਵੱਢਦਾ ਮੈਂ, ਕਿ ਮੈਂ ਐ ਮੈਂ ਰਹਿਲ ਬਗਲ ਲੈਂਦਾ, ਮੈਂ ਇੱਥੋਂ ਐ ਦਾ ਕਿਵੇਂ ਵੱਢੀ ਜਾਂਦਾ ਮੈਂ। ਓਏ ਚਾਚੇ ਰਹਿਲ ਧਰ ਲਈ ਨਾ, ਰਹਿਲ ਬਗਲੀ ਹੈ ਮੇਰੀ ਉੱਥੇ, ਤੇ ਐਂ ਫਿਰ ਪਿੱਛੇ ਨਾਲੀਆਂ ਮੋੜ ਦੇਣਾ ਮੈਂ। ਸਭ ਤੋਂ ਨਾ ਸੌਖਾ ਤਰੀਕਾ ਨਾਲ ਰਹਿਲ 'ਚ ਮਸ਼ੀਨ ਛੇਤੀ ਤੁਰੀ ਜਾਂਦੀ, ਸੌਖੀ ਤੁਰੀ ਜਾਂਦੀ ਆ, ਤੇ ਨਾਲ ਤੇਲ ਵੀ ਥੋੜਾ ਘੱਟ ਲੱਗਦਾ ਨਾ, ਮੈਂ ਛੇਤੀ ਕਿੱਲਾ ਵੱਢਿਆ ਜਾਂਦਾ ਗਾ। ਮੈਂ ਸੌਖੀ ਜਾਂਦੀ ਪਹਿਲੀ ਗੱਲ ਤਾਂ ਮਸ਼ੀਨ ਪੂਰੀ ਆਹੀ ਗੱਲ ਆ। ਦਿਨ ਚਾੜਿਆ ਪਿਆ ਮੂਹਰੇ ਮਸ਼ੀਨ ਦੇ ਨਾਲ।
ਹਾਂ ਵੀ ਕਿੱਥੇ ਜਾਣਾ ਪਿੰਡ ਨੂੰ?
ਵੀਹ ਜਾਂ ਇੱਕੀ ਨੂੰ
ਸੀਜ਼ਨ ਛੱਡ ਕੇ ਭੱਜਦੇ ਆ ਇਹ ਬੰਦੇ, ਇਹ ਦੇਖ ਲਓ, ਚੰਗੀ ਗੱਲ ਆ ਇਹਨਾਂ ਦੀ।
ਨਾ
ਵਿਚਾਰੇ ਛੱਡ ਕੇ ਭੱਜਦੇ ਸੀਜ਼ਨ।
ਚੰਗੀ ਗੱਲ ਨਹੀਂ ਹੈਗੀ।
ਆ
ਨਾ ਨਾ ਇਹ
ਹਾਂ,
ਤੇ ਬਲੌਗ ਚ ਕਹਿ ਕੱਲ ਮਸ਼ੀਨ ਦੂਜੀ ਆਉਣੀ ਹੈਗਾ, ਮਸ਼ੀਨ ਦੂਜੀ ਆਊਗਾ ਇਹਨੂੰ ਯਾਰ।
ਨਾ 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 ਸੀਜ਼ਨ ਛੱਡ ਕੇ ਵਿਚਾਰੇ ਭੱਜਦੇ ਆ, ਧੋਖਾ ਦਿੰਦੇ ਸਾਨੂੰ ਇਹ।
ਲੈ ਤੁਹਾਡਾ ਲਿਬੜ ਗਿਆ
ਇਹਦਾ ਉਹ
ਨਾ ਇਹ ਕਿਵੇਂ ਨਿਬੜ ਗਿਆ ਸਾਡਾ।
ਸਾਰੀਆਂ। ਲੈ
ਇਹਦਾ ਉਹ ਕੰਮ ਹੋ ਗਿਆ ਗਰਦਾਰੀ ਵਾਲਾ, ਗੁੱਦੇ ਗਰਜਾਰੀ ਵਾਲਾ, ਰੁਕ ਜਾ।
ਬੈ ਕਰ ਦੇ ਵੜ ਨਿਬੜਿਆ ਕੰਮ ਸਰੀ, ਐਂਡਿੰਗ ਵਾਲਾ ਕੰਮ ਹੀ ਆਉਣ ਦੱਸ। ਕਰੋ ਚਾਹੇ ਦੇ ਨਾਲ ਰਾਤ ਦੇ ਨੌ ਵਜੇ ਹੋਏ ਸਪਾਈ ਚੱਕਰ ਨੂੰ ਤੇ ਰਾਤ ਦੇ ਨੌ ਵੱਜ ਗਏ, ਕੋਈ ਮਗਰ ਦਾਣਾ ਨਹੀਂ ਮਾਰਦੀ ਕੋਈ।
ਬੜੀ ਸੱਚੀ ਕਰਦੇ ਨੇ। ਕਰੋ ਸੱਚੀ ਜੀ ਓਏ।
ਆ ਚੱਪਲ ਕਿਵੇਂ ਇੱਕ ਜੀ ਰਹਿ ਗਈ ਆਹ?
ਹਾਂ
ਉਹ ਦੇਖੀਏ ਚਾ
ਹਾਂ ਕਰਨਾ
ਆ ਦੇਖ ਲਓ ਫੁੱਲ ਸਪਾਈ, ਰਾਤ ਦੇ ਨੌ ਵਜੇ ਹੋਣਾ ਏ।
ਹੋ ਗਿਆ।
ਆ ਪਰਾਲੀ ਉਹ ਥੱਲੋਂ ਪੜਾਈ ਚੱਕ ਕੇ ਮੈਂ ਪਿੱਛੇ ਲਾਉਣੀ ਸੀ ਤਾਂ ਆਈ ਆ ਪਰਾਲੀ।
ਓਕੇ ਰਿਪੋਰਟ
ਓਕੇ ਜੀ, ਓਕੇ ਜਾਵਾਂ।
ਕੋਈ ਰਾਤ ਨੂੰ ਵੀ ਦਾਣਾ ਦੂਣਾ ਮਾਰਿਆ ਮਸ਼ੀਨ ਨੇ? ਨਹੀਂ ਨਹੀਂ ਬਾ ਓਕੇ ਫਿਰ ਠੀਕ ਆ।
ਨਹੀਂ ਨਹੀਂ, ਓਕੇ ਜਾਵਾਂ।
ਪਰ ਨੌ ਵੱਜ ਗਿਆ, ਚੱਲਦੇ ਅੱਜ। ਅੱਜ ਮਾੜੀ ਮੋਟੀ ਰਾਤ ਲਾਈ ਅੱਜ,
ਕੱਲ ਨੂੰ ਲਾਵਾਂਗੇ ਬਾਕੀ।
ਬਾਕੀ ਕੱਲ ਨੂੰ ਲਾਵਾਂਗੇ।
ਕੱਲ ਨੂੰ ਵੀ ਜਾਵਾਂਗੇ ਬਾਰਾਂ ਇੱਕ।
ਹਾਂ, ਕੱਲ ਨੂੰ ਵੀ ਆਵਾਂਗੇ ਬਾਰਾਂ ਇੱਕ। ਚੱਲੀਏ ਆਪਾਂ?
ਚੱਲ।
ਚੱਲ ਫਿਰ ਟਰੈਕਟਰ ਦੀ ਬਹਿ ਤੂੰ।